ਉਹ ਹੱਲ ਕੀਤਾ ਜਾਵੇ।
ਰੱਖਣ ਦਾ ਅਧਿਕਾਰ ਹੈਗਾ। ਭਗਵੰਤ ਮਾਨ ਵਿਰੋਧ ਤੋਂ ਡਰ ਕਿਉਂ ਰਹੇ ਆ?
ਸਾਡੀਆਂ ਸਟੇਜਾਂ ਤੇ ਕਹਿੰਦਾ ਸੀ ਮੈਂ ਇਨਸਾਫ ਦਊਂਗਾ। ਅੱਜ ਕਿੱਧਰ ਗਿਆ ਇਨਸਾਫ? ਅੱਜ ਦੋਸ਼ੀ ਹੈ ਜਿਹੜੇ ਸਰਸੀਆਂ ਦੇ ਚੇਲੇ, ਉਹ ਅੱਜ ਜ਼ਮਾਨਤਾਂ ਦੇ ਬਾਹਰ ਹੈ। ਕਲੇਰ ਵਰਗੇ ਨਸ਼ੇ ਵਿਕ ਰਹੇ ਹੈ। ਪੰਜਾਬ ਦੀ ਧਰਤੀ ਤੇ ਕਿਸਾਨ ਬਾਰਡਰਾਂ ਤੇ ਸ਼ਹੀਦ ਹੋ ਰਹੇ ਹੈ, ਪਰ ਇਨਸਾਫ ਨਹੀਂ ਦਿੱਤਾ ਜਾ ਰਿਹਾ। ਇਹ ਗੈਰ ਕਾਨੂੰਨੀ ਸਾਰਾ ਕੁਝ ਹੋ ਰਿਹਾ ਹੈ।
ਮਾੜੀ ਸਰਕਾਰ।
ਅੱਜ ਜਿੱਦਾਂ ਖਨੌਰੀ ਬਾਰਡਰ ਦੇ ਉੱਤੇ ਹਰਿਆਣਾ ਦੀ ਪੁਲਿਸ ਸ਼ਰੇਆਮ ਅੰਦਰ ਆ ਕੇ ਗੋਲੀਆਂ ਚਲਾ ਰਹੀ ਸੀ, ਉੱਥੇ ਭਗਵੰਤ ਤੇ ਦੀ ਪੁਲਿਸ ਚੂੜੀਆਂ ਪਾ ਕੇ ਬੈਠੀ ਸੀ। ਉੱਥੇ ਨੌਜਵਾਨ ਸ਼ਹੀਦ ਕਰਵਾਏ। ਇਹ ਦਿੱਲੀ ਦਾ ਦਲਾਲ ਹੈ ਭਗਵੰਤ। ਪੰਜਾਬ ਦੇ ਲੋਕ ਇਹਨਾਂ ਚੋਣਾਂ 'ਚ ਭਗਵੰਤ ਮਾਨ ਦਾ ਮੂੰਹ ਤੋੜ ਜਵਾਬ ਦੇਣਗੇ।
ਕੀ ਸਿੱਖ ਆਪਦੇ ਗੁਰੂ ਘਰਾਂ 'ਚ ਇਕੱਠੇ ਨਹੀਂ ਹੋ ਸਕਦੇ ਹੁਣ?
ਮੈਂ ਉਹੀ ਕਹਿ ਰਿਹਾ, ਦੂਜਾ ਬੇਅੰਤਾ ਬੁੱਚੜ, ਬਾਈ ਦੀਪ ਸਿੱਧੂ ਕਹਿੰਦਾ ਸੀ ਦੂਜਾ ਬੇਅੰਤਾ ਬੁੱਚੜ ਹੋਊਗਾ। ਅੱਜ ਇਹ ਬੇਅੰਤਾ ਬੁੱਚੜ ਸਾਬਤ ਹੋ ਗਿਆ ਸਾਡੇ ਸਾਹਮਣੇ।
ਆਮ ਆਦਮੀ ਸਰਕਾਰ ਮੁਰਦਾਬਾਦ।
ਪੰਜਾਬ ਪੁਲਿਸ ਵੱਲੋਂ ਜਬਰੀ ਗੁਰਦੁਆਰਾ ਸਾਹਿਬ ਦੇ ਵਿੱਚ ਦਾਖਲ ਹੋ ਕੇ ਵੱਖ-ਵੱਖ ਪੰਥਕ ਜਥੇਬੰਦੀਆਂ ਦੇ ਆਗੂਆਂ ਨੂੰ ਅਰੈਸਟ ਕਰ ਲਿਆ, ਜੋ ਪੰਥਕ ਮਰਿਆਦਾ ਦੀ ਘੋਰ ਉਲੰਘਣਾ ਹੈ ਪੰਜਾਬ ਪੁਲਿਸ ਨੇ ਕੀਤੀ ਹੈ। ਗੁਰਦੁਆਰਾ ਬਾਬਾ ਚਾਨਣ ਸਿੰਘ ਦਰਵੇਸ਼, ਸ਼ਹੀਦ ਭਗਤ ਸਿੰਘ ਚੌਂਕ, ਬਾਘਾ ਪੁਰਾਣਾ ਵਿਖੇ
ਤਾਂ ਉਹੀ ਭਗਵੰਤ ਮਾਨ ਸਰਕਾਰ ਹੈ, ਉਹੀ ਭਗਵੰਤ ਮਾਨ ਦਾ ਰਾਜ ਹੈ ਜਿਹੜਾ ਕਿ
ਪੰਥਕ ਜਥੇਬੰਦੀਆਂ ਦੇ ਆਗੂਆਂ ਨੂੰ ਅਰੈਸਟ ਕਰਕੇ ਲੈ ਗਈ ਆ।
ਸਵਾਲ ਕਰਨ ਆਉਂਦਾ ਹੈ ਤਾਂ ਉਹਨਾਂ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ।
ਵੱਖ-ਵੱਖ ਪੰਥਕ ਜਥੇਬੰਦੀਆਂ ਦੇ ਆਗੂ ਇਕੱਠੇ ਹੋ ਕੇ ਇਹੀ ਚਾਹੁੰਦੇ ਸੀ ਵੀ ਅਸੀਂ
ਸਰਕਾਰ ਆ ਕੀ ਸੀ ਸਵਾਲ ਸੀ ਕਿ ਵਾਅਦਿਆਂ ਤੋਂ ਮੁੱਕਰੀ ਸਰਕਾਰ ਮੁਰਦਾਬਾਦ, ਇਹ ਕਿਹਾ ਜਾਣਾ ਸੀ।
ਭਗਵੰਤ ਮਾਨ ਦੀ ਪੰਜਾਬ ਪੁਲਿਸ ਗੁਰਦੁਆਰਿਆਂ ਦੇ ਵਿੱਚ ਦਾਖਲ, ਪੰਥਕ ਜਥੇਬੰਦੀਆਂ ਜੋ ਵੱਖ-ਵੱਖ ਜਥੇਬੰਦੀਆਂ ਪੰਥਕ ਇਕੱਠੀਆਂ ਹੋ ਕੇ ਭਗਵੰਤ ਮਾਨ ਦਾ ਵਿਰੋਧ ਕਰਨ ਲਈ, ਪ੍ਰੋਟੈਸਟ ਕਰਨ ਲਈ ਇੱਥੇ ਖੜੀਆਂ ਸੀ। ਗੁਰਦੁਆਰਾ ਬਾਬਾ ਚਾਨਣ ਸਿੰਘ ਦਰਵੇਸ਼ ਚੌਂਕ ਦੇ ਵਿੱਚ ਖੜੀਆਂ ਸੀ। ਉੱਥੇ
ਆ ਜਾ, ਆ ਜਾ, ਰਹਿਣ ਦੇ।
ਪੁਲਿਸ ਨੇ, ਭਾਰੀ ਪੁਲਿਸ ਨੇ ਮੁਸ਼ੱਕਤ ਦੇ ਨਾਲ
ਝਾੜੂ ਸਰਕਾਰ।
ਗੁਰਦੁਆਰਾ ਸਾਹਿਬ ਦੇ ਵਿੱਚ ਦਾਖਲ ਹੋ ਕੇ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੂੰ ਜ਼ਬਰਦਸਤੀ ਅਰੈਸਟ ਕਰ ਲਿਆ।
ਗੁਰਦੁਆਰਾ ਸਾਹਿਬ ਦੇ ਵਿੱਚੋਂ ਹੀ ਗ੍ਰਿਫਤਾਰੀ, ਗੁਰਦੁਆਰਾ ਸਾਹਿਬ ਦੇ ਵਿੱਚੋਂ ਗ੍ਰਿਫਤਾਰੀ ਹੋ ਜਾਣੀ।